ਆਹ ਵੇਖ ਲਾ, ਰਾਤੀਂ ਮੈਂ ਪਹਿਲਾਂ ਸਾਗ ਤੋੜਨ ਗਈ, ਫਿਰ ਮੈਂ ਤੋੜ ਕੇ ਲਿਆਈ, ਉੱਥੇ ਮੈਂ ਛਿੱਲ ਲਿਆਈ। ਮੈਂ ਕਿਹਾ ਫਿਰ ਭਾਰਾ ਹੋ ਜਾਣਾ ਵਾ। ਛਿੱਲ ਕੇ ਫਿਰ ਆਣ ਕੇ ਇਹਨੂੰ ਮੈਂ ਰਾਤ ਬਹਿ ਕੇ ਗੰਦਲਾਂ ਛਿੱਲੀਆਂ, ਛਿੱਲ ਕੇ ਫਿਰ ਸਵੇਰੇ ਧੋਤਾ, ਧੋ ਕੇ ਫਿਰ ਇਹਨੂੰ ਮੈਂ ਸੁੱਕਣੇ ਪਾਇਆ, ਪਾ ਕੇ ਤੇ ਫਿਰ ਹੁਣ ਮੈਂ ਟੋਕਰੀ 'ਚ ਰੱਖ ਲਿਆ ਵਾ ਤੇ ਹੁਣ ਇਹਨੂੰ ਮੈਂ ਡਈ ਆਂ ਚੀਰਨ।
ਨਹੀਂ, ਤੇ ਜਦੋਂ ਰਾਤ ਨੂੰ ਕਰਨ ਡਈ ਸੀ ਸਾਫ਼ ਤੇ ਮੈਂ ਕਿੱਥੇ ਸੀ?
ਤੂੰ ਸੁੱਤੀ ਅਰਮਾਨ ਨਾਲ ਰਜਾਈ ਲੈ ਕੇ, ਤੈਨੂੰ ਥੋੜ੍ਹਾ ਪਤਾ ਸੀ ਵੀ ਸਾਗ ਬਣਾਉਣ ਡਈ ਆ ਭੂਆ।
ਅੱਛਾ।
ਆਹੋ, ਤੇ ਹੁਣ ਮੈਂ ਲਾਗੇ ਅੱਗ ਬਾਲੀ ਆ ਤੇ ਹੁਣ ਮੈਂ ਚੀਰ ਕੇ ਤੇ ਟੋਕਰੀ 'ਚ ਰੱਖ ਲੈਣਾ ਤੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਣਾ ਪਤੀਲੇ ਵਿੱਚ। ਤੇ ਫਿਰ 4 ਕੁ ਵਜੇ ਆਪਾਂ ਸਾਗ ਘੋਟਾਂਗੇ, ਫਿਰ ਨਾਲ ਮੱਕੀ ਦੀਆਂ ਰੋਟੀਆਂ ਲਾਹ ਲਾਂਗੇ।
ਫਿਰ ਸਵਾਦ ਨਾਲ ਖਾ ਲਾਂਗੇ।
ਫਿਰ ਸਵਾਦ ਨਾਲ ਬਹਿ ਕੇ ਖਾ ਲਾਂਗੇ।
ਪਾਲਕ?
ਪਾਲਕ ਵੀ ਮੇਰੇ ਕੋਲ ਹੈਗੀ ਆ।
ਅੱਛਾ, ਅੱਛਾ।
ਹਾਂ, ਸਭ ਕੁਛ ਤਿਆਰ ਤਿਆਰ ਕਰਕੇ ਰੱਖਿਆ, ਫੇਰ ਸਾਗ ਧਰਨ ਲੱਗੀ ਆ ਮੈਂ। ਓਦਾਂ ਜੇ ਫਿਰ ਕਰੀਏ, ਓਦਾਂ ਥੋੜ੍ਹਾ ਸਾਗ ਬਣਦਾ, ਸਾਗ ਦੀ ਮਿਹਨਤ ਬੜੀ ਲੱਗਦੀ ਆ। ਆਹ ਲਾਗੇ ਝਾਟਾ ਖਿਲਾਰ ਕੇ ਬੈਠੀ ਆ ਤੇ ਮੈਂ ਇੰਨੀ ਮਿਹਨਤ ਨਾਲ ਸਾਗ ਕੱਟਣ ਡਈ ਤੇ ਮੈਂ ਮੇਰੇ ਸਾਗ 'ਚ ਵਾਲ ਪਾ ਦੇ।
ਲੈ ਫੜ ਭੂਆ।
ਤੈਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਗ 'ਚ ਵਾਲ ਪੈ ਜਾਂਦੇ ਆ।
ਮੈਂ ਕਲਰ ਲਾਉਣ ਲੱਗੀ ਹਾਂ।
ਤੂੰ ਕਲਰ ਤੂੰ ਲਾਉਣੀ ਤੇ ਮਾਸਾ ਕੁ ਪਰਾਂ ਦੂਜੀ ਮੰਜੇ ਬਹਿ ਕੇ ਲਾ ਲੈਂਦੀ ਓ।
ਹੁਣ ਮੈਂ ਚੇਚਾ ਦੂਜਾ ਮੰਜਾ ਕੱਢ ਕੇ ਲਿਆਵਾਂ ਤੇ ਫੇਰ ਕਿਤੇ ਬਹਿੰਦੀ।
ਫੇਰ ਕਲਰ ਲਾਏ ਹਨਾ।
ਚੱਲ ਕੋਈ ਨਹੀਂ।
ਇੰਨੀ ਮਿਹਨਤ ਨਾਲ ਸਾਗ ਬਣਾਇਆ ਹੁੰਦਾ, ਫਿਰ ਪੁੱਤ ਇੱਕ ਵੀ ਵਿੱਚ ਵਾਲ ਆ ਜਾਏ, ਫਿਰ ਜੀ ਨਹੀਂ ਕਰਦਾ ਖਾਣ ਨੂੰ।
ਠੀਕ ਆ।
ਹੈ ਕਿ ਨਹੀਂ? ਇਹ ਹੁਣ ਵੇਖ ਲਈਂ ਵੀ ਕਿੱਦਾਂ ਭੂਆ ਨੇ ਪਤੀਲੇ 'ਚ ਪਾਉਣਾ ਵਾ।
ਫਿਰ ਮੈਂ ਹੁਣ ਸਾਰਾ ਸਿੱਖ ਲਾਂਗੀ ਨਾ।
ਹਾਂ।
ਫਿਰ ਭੂਆ ਜਦੋਂ ਤੂੰ ਚੱਲ ਵੀ ਜਾਏਂਗੀ ਤੇ ਮੈਂ ਆਪ ਬਣਾ ਕੇ ਖਾ ਤੇ ਲਵਾਂਗੀ।
ਖਾ ਤੇ ਲਵੇਂਗੀ, ਤਰਲਾ ਤਾਂ ਨਾ ਕਿਸੇ ਦਾ ਮਾਰੇਂਗੀ ਵੀ ਮੈਂ ਸਾਗ ਖਾਣਾ ਵਾ। ਏਦਾਂ ਲਾਗੇ ਪਾਣੀ ਧਰ ਲਿਆ, ਲਾਗੇ ਚੁੱਲ੍ਹਾ ਬਾਲ ਕੇ ਤੇ ਨਾਲੇ ਕੱਟੀ ਗਏ, ਭਾਵੇਂ ਕਰ ਦੇਣਾ ਕੱਟ ਲਿਆ ਕਰੀ, ਜੇ ਨਾ ਦਾਤ ਨਾਲ ਚੀਰਨਾ ਆਏ ਕਰੇਗਾ ਤੇ।
ਆਹੋ।
ਤੇ ਫਿਰ ਏਦਾਂ ਨਾਲੇ ਅੱਗ ਡਾਹੀ ਗਏ, ਨਾਲੇ ਲਾਗੇ ਕੰਮ ਕਰੀ ਗਏ ਤੇ ਉਹਨੂੰ ਢੱਕ ਛੱਡਿਆ। ਜਦੋਂ ਉਬਲਣ ਲੱਗੇ ਉਦੋਂ ਮਾਸਾ ਕੁ ਘੋਟਣੇ ਨਾਲ ਠਾਹ ਕਰ ਲਈਦਾ ਹੁੰਦਾ।
ਆਹੋ, ਨਾਲੇ ਪਹਿਲਾਂ ਤੇ ਮੰਮੀ ਹੁੰਦੀ ਤੇ ਮੰਮੀ ਬਣਾਉਂਦੀ ਹੁੰਦੀ, ਜਦੋਂ ਦਾ ਮੇਰਾ ਵਿਆਹ ਹੋਇਆ ਸੀ ਨਾ।
ਆਹੋ।
4 ਸਾਲ ਹੋ ਗਏ, ਮੰਮੀ ਸਾਗ ਬਣਾਉਂਦੀ ਸੀ ਹਮੇਸ਼ਾ।
ਆਹੋ, ਤੇ ਹੁਣ ਮੰਮੀ ਹੁਣ ਵਿਚਾਰੇ ਚਲੇ ਗਏ ਤੇ ਹੁਣ ਤੈਨੂੰ ਸਾਗ ਕਿਹਨੇ ਦੇਣਾ ਕਰਨਾ ਰਿੰਨ੍ਹ ਕੇ? ਹੁਣ ਏਦਾਂ ਸਿੱਖ ਲਈਂ ਨਾ ਮੇਰੇ ਕੋਲ।
ਚੱਲ ਠੀਕ ਆ, ਕੋਈ ਨੀ। ਆਹੋ। ਹੁਣ ਮੈਂ ਵੇਖ ਲਿਆ ਨਾ ਸਾਰਾ।
ਹਾਂ।
ਹੁਣ ਮੈਂ ਏਦਾਂ ਹੀ ਬਣਾ ਲੈਣਾ ਕਰਨਾ।
ਬਣਾ ਕਰਨਾ। ਏਦਾਂ ਲਾਗੇ ਚੀਰ ਕੇ ਰੱਖ ਲਈਦਾ ਵਾ ਤੇ ਮੁੜ ਕੇ ਟੋਕਰੀ 'ਚ ਰੱਖ ਲਈਦਾ, ਥੋੜ੍ਹਾ ਥੋੜ੍ਹਾ ਕਰਕੇ ਪਤੀਲੀ 'ਚ ਪਾਈ ਜਾਈਦਾ ਵਾ। ਫਿਰ ਘੋਟ ਕੇ ਤੇ ਸੋਹਣਾ ਬੜਾ ਪਤੀਲੀ ਦੁਆਲੇ ਕੱਪੜਾ ਮਾਰ ਕੇ, ਪਤੀਲੀ ਸਾਫ਼ ਕਰਕੇ ਫਿਰ ਫੁਲਕੇ ਲਾਗੇ ਲਾਹੁਣ ਡੈਹ ਪਈਦਾ ਵਾ। ਲਾ ਲਾ ਕਲਰ ਜਾ ਕੇ।
ਚੱਲ ਚੰਗਾ।
ਚੰਗਾ।